ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਔਰੰਗਜ਼ੇਬ ਤੋਂ ਵੱਧ ਜਾਬਰ ਸਾਬਤ ਹੋਈ ਹੈ, ਵੱਧ ਜਾਬਰ ਸਾਬਤ ਹੋਈ। ਇਹ ਸਾਬਤ ਹੋ ਰਿਹਾ ਹੈ ਕਿ ਮੋਦੀ ਦੀ ਭਾਜਪਾ ਸਰਕਾਰ ਤੇ ਮਾਨ ਸਰਕਾਰ ਕਿਸਾਨਾਂ ਦੀ ਦੁਸ਼ਮਣ ਹੈ। ਦਿਨ ਰਾਤ ਖੜੇ ਰਹੇ ਹੈ, ਪਰ ਮੇਰੀ ਵੀ ਜਾਨ ਦਾ ਵਾਸਤੇ ਹਾਜ਼ਰ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਅੱਜ ਸਰਦਾਰ ਜਗਮੋਹਨ ਸਿੰਘ ਕੰਗ, ਜੋ ਕਿ ਸਾਬਕਾ ਕੈਬਨਿਟ ਮੰਤਰੀ ਪੰਜਾਬ ਰਹੇ ਹੈ ਕਾਂਗਰਸ ਦੇ ਸਮੇਂ ਦੇ ਵਿੱਚ, ਅੱਜ ਉਹਨਾਂ ਦੇ ਵੱਲੋਂ ਜੋ ਪਿਛਲੇ ਦਿਨੀ ਅ, ਮਾਨ ਸਰਕਾਰ ਵੱਲੋਂ ਜੋ ਸ਼ੰਭੂ ਬੈਰੀਅਰ ਤੇ ਖਨੌਰੀ ਬੈਰੀਅਰ ਦੇ ਉੱਪਰ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਗਈ ਹੈ, ਉਹਨਾਂ ਦੇ ਉੱਤੇ ਜ਼ੁਲਮ ਕੀਤੇ ਗਏ ਹੈ, ਉਹ ਉਹਨਾਂ ਦੇ ਅ, ਮੱਦੇ ਨਜ਼ਰ ਉਹਨਾਂ ਦੇ ਖਿਲਾਫ ਅੱਜ ਮਾਨ ਸਰਕਾਰ ਦਾ ਇੱਥੇ ਪੁਤਲਾ ਫੂਕਿਆ ਗਿਆ। ਤੇ ਇਸ ਮੌਕੇ ਜ- ਜਗਮੋਹਨ ਸਿੰਘ ਕੰਗ ਬਹੁਤ ਹੀ ਜੋ ਕਿ ਸਖਤ ਭਾਸ਼ਾ ਯੂਜ਼ ਕਰਦੇ ਅ, ਦੇਖੇ ਗਏ। ਉਹਨਾਂ ਨੇ ਜੋ ਮਾਨ ਸਰਕਾਰ ਨੂੰ ਔਰੰਗਜ਼ੇਬ ਤੋਂ ਵੀ ਜ਼ਿਆਦਾ ਅ, ਖਤਰਨਾਕ ਸਰਕਾਰ ਤੇ ਔਰੰਗਜ਼ੇਬ ਤੋਂ ਵੀ ਜ਼ਿਆਦਾ ਜ਼ਾਲਮ ਸਰਕਾਰ ਦੱਸਿਆ। ਤੇ ਉਹਨਾਂ ਸੁਣਦੇ ਉਹਨਾਂ ਦੇ ਵਿਚਾਰ ਤੇ ਕਰਦੇ ਉਹਨਾਂ ਦੇ ਨਾਲ ਗੱਲਬਾਤ, ਕੀ ਦੱਸਦੇ ਨੇ ਉਹ।
ਦੇਖੋ, ਅੱਜ ਮੈਂ ਕਾਂਗਰਸ ਪਾਰਟੀ ਦੀ ਅਗਵਾਈ ਥੱਲੇ ਦਾਸ ਵੱਲੋਂ ਸੱਦਾ ਦਿੱਤਾ ਗਿਆ ਹਲਕਾ ਖਰੜ ਦੇ ਸਾਰੇ ਵਰਕਰਾਂ, ਲੀਡਰਾਂ ਨੂੰ, ਕਾਂਗਰਸ ਪਾਰਟੀ ਦਿਆਂ ਨੂੰ, ਕਿ ਜੋ ਹਾਲ ਦੀ ਘੜੀ ਕਿਸਾਨ ਵੀਰਾਂ ਨਾਲ, ਅੰਨਦਾਤਾ ਨਾਲ ਮਾਨ ਦੀ ਹੰਕਾਰੀ ਹੋਈ ਸਰਕਾਰ ਨੇ ਧੱਕਾ ਕੀਤਾ ਹੈ, ਕੁੱਟਿਆ, ਲੁੱਟਿਆ, ਮ- ਢਾਹ ਤੇ ਇਹਨਾਂ ਦੇ ਅੱਡੇ ਚੱਕ ਤੇ, ਇਹ ਸਾਰੀ ਗੱਲ ਬੈਠ ਕੇ ਸ਼ਿਸ਼ਟਾਚਾਰ 'ਚ ਰਹਿ ਕੇ ਵੀ ਹੋ ਸਕਦੀ ਸੀ, ਪਰ ਇੰਨੇ ਹੰਕਾਰ ਗਏ ਹੈ ਭਗਵੰਤ ਮਾਨ ਸਰਕਾਰ, ਬੰਦੇ ਨੂੰ ਬੰਦਾ ਨਹੀਂ ਸਮਝਦੇ। ਹਮੇਸ਼ਾ ਅੰਨਦਾਤਾ ਜੋ ਸਾਡੇ ਸਾਰੇ ਸੰਸਾਰ ਦਾ, ਦੇਸ਼ ਦਾ ਢਿੱਡ ਭਰਦਾ ਹੈ, ਸਰਕਾਰਾਂ ਸਮੇਂ-ਸਮੇਂ ਸਿਰ ਬਣਦੀ ਤਰਜੀਹ ਦਿੰਦੀਆਂ ਰਹੀਆਂ ਹਰ ਪਾਸੇ, ਚਾਹੇ ਸਬਸਿਡੀ ਹੋਵੇ, ਹੋਰ ਕਰਜ਼ੇ ਮਾਫਾਂ ਦੀ ਗੱਲ ਕੀਤੀ ਮਨਮੋਹਨ ਸਿੰਘ ਜੀ ਨੇ, ਹੋਰ ਬਹੁਤ ਸਹੂਲਤਾਂ ਦਿੱਤੀਆਂ, ਲੇਕਿਨ ਇਸ ਨੇ ਮੈਂ ਸਮਝਦਾ ਕਿ ਬੇਮਿਸਾਲ ਤਸ਼ੱਦਦ ਕੀਤਾ। ਇਹ ਮੈਂ ਸਮਝਦਾ ਕਿ ਭਗਵੰਤ ਸਿੰਘ ਮਾਨ ਜਾਬਰ ਔਰੰਗਜ਼ੇਬ ਤੋਂ ਵੱਧ ਜ਼ੁਲਮ ਕੀਤਾ। ਅਸੀਂ ਕੀ ਕਹੀਏ, ਸਾਡਾ ਦੇਸ਼ ਪੰਜਾਬ ਆਜ਼ਾਦ ਹੈ ਕਿ ਗੁਲਾਮ ਹੈ? ਪੁਲਿਸ ਰਾਜ ਹੈ, ਜਿੱਥੇ ਪੁਲਿਸ ਨੂੰ ਕੰਮ ਕਰਨਾ ਚਾਹੀਦਾ ਹੈ ਤੇ ਸੁੱਤੀ ਪਈ ਹੈ, ਮਿਲੀ ਭੁਗਤ ਹੈ। ਨਜਾਇਜ਼ ਮਾਈਨਿੰਗ ਚੱਲ ਰਹੀ ਹੈ, ਪਿੰਡਾਂ ਚਿੱਟਾ ਵਿਕ ਰਿਹਾ ਸ਼ਰੇਆਮ, ਗੈਂਗਸਟਰ ਭੱਜੇ ਫਿਰਦੇ ਹੈ, ਕਤਲੋਗਾਰਤ ਰੋਜ਼ ਹੋ ਰਹੀ ਹੈ, ਉੱਥੇ ਪੁਲਿਸ ਕੁਝ ਨਹੀਂ ਕਰਦੀ। ਅਣਹੱਥੇ ਕਿਸਾਨਾਂ ਕਿਸਾਨਾਂ ਤੇ ਜੋ ਡੇਢ ਸਾਲ ਦੇ ਮੋਦੀ ਸਾਹਿਬ ਨਾਲ, ਸਰਕਾਰ ਨਾਲ, ਐਨਡੀਏ ਨਾਲ ਲੜ ਰਹੇ ਨੇ ਆਪਣੀਆਂ ਵਾਜਬ ਮੰਗਾਂ ਵਾਸਤੇ, ਐਮਐਸਪੀ ਹੋਵੇ, ਕਰਜ਼ੇ ਮਾਫ ਦੀ ਗੱਲ ਹੋਵੇ, ਹੋਰ ਗੱਲਾਂ ਕਿਉਂ ਨਾ ਹੋਣ, ਬਜਾਏ ਉਹਨਾਂ ਬੁਲਾ ਕੇ ਕਿ ਪੰਜਾਬ ਦੇ ਕਿਸਾਨ ਹੈ, ਪਤਵੰਤੇ ਹੈ, ਅੰਨਦਾਤਾ, ਗੱਲ ਸੁਣਦੇ, ਗੱਲ ਕਰਦੇ, ਕਹਿੰਦੇ, ਗੱਲ ਸੁਣ ਕੇ ਵਕੀਲ ਬਣ ਕੇ ਮੋਦੀ ਕੋਲ ਜਾਂਦੇ, ਵਿਧਾਨ ਸਭਾ ਮਤਾ ਪਾਸ ਕਰਦੇ ਵਿਧਾਨ ਸਭਾ 'ਚ ਕਿ ਕਿਸਾਨਾਂ ਦਾ ਜੋ ਮੰਗ ਹੈ, ਵਾਜਬ ਮੰਗ ਹੈ, ਢੁਕਵੀਆਂ ਮੰਗ ਹੈ ਤੇ ਕਿਸਾਨੀ ਬਚਾਉਣੀ ਹੈ। ਕਿੰਨੀ ਮਹਿੰਗਾਈ ਹੋ ਗਈ ਹੈ, ਡੀਜ਼ਲ ਹੈ, ਬੀਜ ਹੈ, ਦਵਾਈਆਂ ਹੈ। ਜੇ ਤੁਲਨਾ ਕਰੀਏ, ਅੱਜ ਕਿਸਾਨੀ ਬਿਲਕੁਲ ਲਾਹੇਵੰਦ ਕਿੱਤਾ ਨਹੀਂ ਰਿਹਾ। ਮੈਂ ਆਪ ਕਿਸਾਨ ਦਾ ਬੇਟਾ, ਹੱਥੀਂ ਖੇਤੀ ਕੀਤੀ ਹੋਈ ਹੈ, ਪਰ ਮਾਨ ਸਾਹਿਬ ਨੇ ਨੂਣ ਛਿੜਕਿਆ ਕਿਸਾਨ ਵੀਰਾਂ ਸਾਰੀ ਜਥੇਬੰਦੀਆਂ ਤੇ। ਮੈਂ ਆਪਣੇ ਹਲਕੇ ਖਰੜ ਵੱਲੋਂ, ਆਪਣੇ ਵੱਲੋਂ, ਕਾਂਗਰਸ ਪਾਰਟੀ ਵੱਲੋਂ ਖਾਸ ਤੌਰ ਤੇ ਨਿੰਦਿਆ ਨਿਖੇਧੀ ਕਰਦਾ, ਪਰ ਮੈਂ ਵਧਾਈ ਦੇਣੀ ਚਾਹੁੰਦਾ ਰਾਜਾ ਵੜਿੰਗ ਨੂੰ ਤੇ ਪ੍ਰਤਾਪ ਬਾਜਵਾ ਨੂੰ ਕਿ ਉਹਨਾਂ ਨੇ ਇਸ ਮੁੱਦੇ ਨੂੰ ਬਹੁਤ ਚੰਗੇ ਢੰਗ ਨਾਲ ਚੱਕਿਆ ਕਾਂਗਰਸ ਵੱਲੋਂ ਸੂਬੇ ਦੇ ਵਿੱਚ, ਔਰ ਅਸੀਂ ਸਾਨੂੰ ਲਾਮਬੰਦ ਹੋ ਕੇ ਇਹਨਾਂ ਖੜਨਾ ਚਾਹੀਦਾ। ਜੇ ਅੱਜ ਨਹੀਂ ਅਸੀਂ ਖੜਾਂਗੇ, ਅੱਜ ਮੈਂ ਯਾਦ ਕਰਦਾ ਸਵਰਗੀ ਮੁੱਖ ਮੰਤਰੀ ਪੰਜਾਬ ਬੇਅੰਤ ਸਿੰਘ ਜੀ ਨੂੰ, ਗਿਆਨੀ ਜ਼ੈਲ ਸਿੰਘ ਨੂੰ, ਖਾਸ ਬਾਦਲ ਸਾਹਿਬ ਨੂੰ ਮੈਂ ਕਹਾਂਗਾ, ਚਾਹੇ ਦੂਜੀ ਪਾਰਟੀ ਹੈ, ਸਭ ਪਾਰਟੀ ਦਾ ਸਵਾਲ ਨਹੀਂ ਹੈ, ਇਸ ਟਾਈਮ ਸਵਾਲ ਹੈ ਕਿਸਾਨ ਵੀਰਾਂ ਦਾ। ਮੈਂ ਅਪੀਲ ਕਰਾਂਗਾ ਸਾਰੀ ਸਿਆਸੀ ਪਾਰਟੀਆਂ ਨੂੰ, ਆਪਾਂ ਮੁੱਦਾ ਚੱਕ ਰਹੇ ਹਾਂ ਢੁਕਵਾਂ, ਇਕੱਠੇ ਹੋ ਕੇ ਸਾਨੂੰ ਮੰਚ ਬਣਾ ਕੇ ਸਾਰੀ ਪਾਰਟੀਆਂ ਨੂੰ ਸਾਨੂੰ ਮੋਢੇ ਮੋਢਾ ਖੜਨਾ ਚਾਹੀਦਾ ਹੈ ਔਰ ਸਾਰੀਆਂ ਵਾਜਬ ਮੰਗਾਂ ਮੰਗਾ ਕੇ ਰਾਹਤ ਦੇਣੀ ਚਾਹੀਦੀ ਹੈ, ਤਾਂ ਕਿ ਸਾਡਾ ਪੰਜਾਬ ਜੋ ਖੇਤੀ ਪ੍ਰਧਾਨ ਸੂਬਾ ਹੈ ਅੱਗੇ ਵਧ ਸਕੇ। ਸਾਡੇ ਬੱਚੇ ਬਹੁਤ ਪਹਿਲਾਂ ਹੀ ਨੌਜਵਾਨ ਬਾਹਰ ਜਾ ਰਹੇ ਨੇ ਬੇਰੋਜ਼ਗਾਰੀ ਕਰਕੇ। ਜੇ ਇੱਥੇ ਸਹੂਲਤਾਂ ਮਿਲ ਗਈਆਂ, ਖੇਤੀ ਵਿੱਚ ਸਬਸਿਡੀ ਮਿਲੇਗੀ, ਕਰਜ਼ੇ ਸੌਖੇ ਮਿਲਣਗੇ, ਪਾਣੀ ਵੱਲੋਂ ਸਿੰਚਾਈ ਸਾਧਨ ਬਣਨਗੇ, ਤਾਂ ਸਾਡੇ ਮੁੜ ਕੇ ਮੁੜ ਕੇ ਆ ਸਕਦੇ, ਵਾਪਸ ਨਹੀਂ ਉੱਥੇ ਨਹੀਂ ਜਾਣਗੇ। ਇਹ ਕਰਨ ਵਾਸਤੇ ਰੁਚੀ ਚਾਹੀਦੀ ਹੈ। Where there is will, there is way. ਰੂਹ ਚਾਹੀਦੀ ਹੈ। ਤੇ ਮੈਨੂੰ ਪੂਰੀ ਆਸ ਹੈ ਕਿ ਸਾਰੀ ਪੰਜਾਬ ਸਰਕਾਰ, ਜੋ ਮਾਨ ਸਰਕਾਰ, ਕੇਜਰੀਵਾਲ ਸਾਹਿਬ ਵੀ ਇੱਥੇ ਆ ਗਏ ਹੁਣ, ਵਿਹਲੇ ਹੋ ਗਏ ਉੱਥੋਂ, ਕਰਤਾ ਲੋਕਾਂ ਨੇ ਵਿਹਲਾ, ਪੂਰਾ ਦਖਲ ਦੇ ਰਹੇ ਹੈ, ਸਰਕਾਰ ਤਾਂ ਉਹੀ ਚਲਾ ਰਹੇ ਹੈ। ਮਾਨ ਸਰਕਾਰ ਨੇ ਇਹਨਾਂ ਦਾ ਕੋਈ, ਮਾਫ ਕਰਨਾ, ਹਮਦਰਦੀ ਹੈ ਹੀ ਨਹੀਂ ਕਿਸੇ ਨੂੰ ਪੰਜਾਬ ਨਾਲ, ਕਿਸੇ ਨਾਲ। ਤੋ ਇਸ ਕਰਕੇ ਜੋ ਅੱਜ ਅਸੀਂ ਕੀਤਾ, ਲੋਕ ਹਿੱਤ, ਕਿਸਾਨਾਂ ਹਿੱਤ ਵਿੱਚ ਕੀਤਾ। ਜਿੰਨੇ ਮੇਰੇ ਸਾਥੀ ਵੱਡੀ ਗਿਣਤੀ 'ਚ ਇੱਥੇ ਆਏ ਨੇ, ਤਹਿ ਦਿਲੋਂ ਮੈਂ ਧੰਨਵਾਦ ਕਰਦਾ, ਔਰ ਪੱਤਰਕਾਰ ਸਾਹਿਬਾਨ, ਖਾਸ ਤੌਰ ਤੇ ਪ੍ਰੈਸ ਨੇ ਬੜਾ ਸਾਥ ਦਿੱਤਾ। ਉਹਨਾਂ ਦੇ ਰਾਹੀਂ ਸਾਰੀ ਗੱਲ ਅਸੀਂ ਸਮਾਜ ਵਿੱਚ, ਦੇਸ਼ ਵਿੱਚ ਪਹੁੰਚਾਵਾਂਗੇ। ਔਰ ਮੈਨੂੰ ਪੂਰੀ ਆਸ ਹੈ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੇ ਹੰਕਾਰੇ ਹੋਏ ਮਾਨ ਸਾਹਿਬ ਵੀ ਸੋਚ ਵਿਚਾਰ ਕਰਕੇ ਇਸ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਨਗੇ। ਇੰਨੀ ਬੇਨਤੀ ਕਰਦਾ, ਮੈਂ ਸਭ ਦਾ ਧੰਨਵਾਦ ਕਰਦਾ ਕਿ ਆਏ ਹੋਏ ਸਾਥੀਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਡੇ ਨਾਲ ਇਸ ਸਮੇਂ ਇਨਫੋਟੈਕ ਪੰਜਾਬ ਦੇ ਸਾਬਕਾ ਚੇਅਰਮੈਨ ਯਾਦਵਿੰਦਰ ਸਿੰਘ ਬੰਨੀ ਕੰਗ, ਉਹ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਆ ਪੰਜਾਬ ਸਰਕਾਰ ਦੇ ਮੌਜੂਦਾ ਜੋ ਹਾਲਾਤ ਚੱਲ ਰਹੇ ਆ, ਜੋ ਕਿਸਾਨਾਂ ਨਾਲ ਧੱਕੇਸ਼ਾਹੀ ਹੋਈ ਹੈ, ਜੋ ਸ਼ੰਭੂ ਬੈਰੀਅਰ ਤੇ ਖਨੌਰੀ ਬੈਰੀਅਰ ਤੋਂ ਜੋ ਖਦੇੜੇ ਗਏ ਹੈ ਕਿਸਾਨ, ਜੋ ਧੱਕੇਸ਼ਾਹੀ ਕੀਤੀ ਗਈ ਹੈ, ਗ੍ਰਿਫਤਾਰੀ ਕੀਤੀ ਗਈ ਹੈ, ਕਿਵੇਂ ਦੇਖਦੇ ਆ? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਬਸ ਠੀਕ ਹੈ ਜੀ। ਜਿਵੇਂ ਕਿ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? ਕਿਸਾਨਾਂ ਦੇ ਨਾਲ ਜੋ ਸ਼ੰਭੂ ਬੈਰੀਅਰ ਤੇ ਹੋਈ ਹੈ, ਖਨੌਰੀ ਤੇ, ਕਿਵੇਂ ਦੇਖਦੇ ਹੋ ਇਸ ਸਾਰੇ ਕਾਰਨਾਮੇ ਨੂੰ?
ਇਹ ਸਾਰੇ ਕਾਰਨਾਮੇ ਨੂੰ ਜੀ, ਜੇ ਮੈਂ ਬੜੀ ਸਪਸ਼ਟ ਗੱਲ ਕਰਾਂ ਪਿਛਲੇ ਕੁਝ ਦਿਨਾਂ ਤੋਂ ਆਪਾਂ ਸਾਰੇ ਅਖਬਾਰ ਦੇਖ ਰਹੇ ਹਾਂ, ਮੀਡੀਆ ਦੇਖ ਰਹੇ ਹਾਂ।
ਜੀ, ਜੀ।
ਸਿੱਧੇ ਤੌਰ ਤੇ ਜੇ ਮੈਂ ਗੱਲ ਕਰਾਂ ਤਾਂ ਕਿਸਾਨਾਂ ਦੇ ਪਿੱਠ 'ਚ ਛੁਰਾ ਮਾਰਨ ਵਾਲੀ ਗੱਲ ਹੈ।
ਜੀ।
ਜਿਨ੍ਹਾਂ ਦੇ ਸਿਰ ਤੇ ਝਾੜੂ ਦੀ ਆਮ ਆਦਮੀ ਪਾਰਟੀ ਦੀ ਪੰਜਾਬ 'ਚ ਸਰਕਾਰ ਬਣੀ ਹੋਵੇ, ਜਿਨ੍ਹਾਂ ਦੇ ਧਰਨਿਆਂ 'ਚ ਬੈਠ ਕੇ ਦਿਨ ਰਾਤ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦਾ ਆਸ਼ੀਰਵਾਦ ਲੈ ਕੇ ਭਗਵੰਤ ਮਾਨ ਜੀ ਮੁੱਖ ਮੰਤਰੀ, ਉਹਨਾਂ ਨੇ ਸਰਕਾਰ ਬਣਾਈ ਹੋਵੇ, ਹੁਣ ਬਜਾਏ ਕਿ ਉਹਨਾਂ ਨਾਲ ਬੈਠ ਕੇ ਖੁੱਲੀਆਂ ਗੱਲਾਂ ਕਰਕੇ ਕੋਈ ਮਸਲਾ ਹੱਲ ਕਰਨ ਦੇ, ਉਹਨਾਂ ਦੀ ਸਮੱਸਿਆਵਾਂ ਦੀ ਸੁਣਵਾਈ ਕਰਕੇ ਕੋਈ ਮਸਲਾ ਹੱਲ ਕਰਨ ਦੇ, ਇੱਧਰ ਉਹਨਾਂ ਨੂੰ ਇੱਥੇ ਡੱਕ ਲਿਆ, ਪਿੱਛੋਂ ਉਹਨਾਂ ਦੇ ਸਾਰੇ ਜਿਹੜੇ ਡੇਰੇ ਸੀ ਉਹ ਪੱਟ ਤੇ। ਇਹ ਤਾਂ ਇੱਕ ਸ਼ਰੇਆਮ, ਮੈਂ ਸਮਝਦਾ ਜਿਵੇਂ ਪੁਰਾਣੇ ਟਾਈਮ 'ਚ ਬਦਮਾਸ਼ੀ ਹੁੰਦੀ ਸੀ, ਸ਼ਰੇਆਮ ਧੱਕੇਸ਼ਾਹੀ ਹੈ ਕਿਸਾਨਾਂ ਨਾਲ, ਕਿਸਾਨ ਵੀਰਾਂ ਨਾਲ।
ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਨੂੰ ਤੁਸੀਂ, ਉਹਦੀ ਕਾਰਗੁਜ਼ਾਰੀ ਹੁਣ ਤੱਕ ਦੀ ਸਾਰੀ ਜੋ ਵੀ, ਕਿਵੇਂ ਦਾ ਲੱਗਦਾ ਸਰਕਾਰ ਦਾ ਰਾਜ ਕੀ ਕੀ ਰਿਹਾ? ਆਮ ਆਦਮੀ ਪਾਰਟੀ ਸਰਕਾਰ ਕਹੀ ਜਾਂਦੀ ਸੀ।
ਜਿੰਨੀਆਂ ਲੋਕਾਂ ਨੂੰ ਜੀ ਉਮੀਦਾਂ ਸੀ, ਆਸਾਂ ਸੀ ਕਿ ਪੰਜਾਬ 'ਚ, ਸੂਬੇ 'ਚ ਅਸੀਂ ਬਹੁਤ ਵੱਡਾ ਬਦਲਾਵ ਲੈ ਕੇ ਆਣਾ, ਇੰਨਾ ਵੱਡਾ ਹੁੰਗਾਰਾ ਸੰਗਤਾਂ ਨੇ ਬਾਨਵੇਂ ਐਮਐਲਏ ਇੱਕ ਸੌ ਸਤਾਰਾਂ 'ਚੋਂ ਬਣਾ ਕੇ ਪੰਜਾਬ 'ਚ ਝਾੜੂ ਨੂੰ ਜਿਤਾ ਕੇ ਦਿੱਤੇ, ਪਰ ਉਹਨਾਂ ਦੇ ਇੰਨੀ ਜ਼ਖਮਾਂ, ਜਿਹਨੂੰ ਮੈਂ ਕਹਿੰਦਾ ਦਿਲ ਤੇ ਠੇਸ ਪਹੁੰਚੀ, ਉਹਨਾਂ ਦੇ ਜਿਹੜੇ ਅੱਜ ਜ਼ਖਮੋਂ ਜ਼ਖਮੀ ਹੋਏ ਪਏ ਆ ਆਪਣੇ ਸਾਰੇ ਵੋਟਰ, ਉਹਦਾ ਕਾਰਨ ਇਹ ਹੈ, ਦਿਲ ਟੁੱਟੇ ਹੋਏ ਆ ਉਹਨਾਂ ਦੇ ਵੀ ਸਰਕਾਰ ਨੇ ਕੋਈ ਡੱਕਾ ਨਹੀਂ ਤੋੜਿਆ। ਦੂਰ ਕਾਹਨੂੰ ਜਾਣਾ, ਜੇ ਆਪਣੇ ਵਿਧਾਨ ਸਭਾ ਦੀ ਗੱਲ ਕਰੀਏ, ਖਰੜ ਹਲਕੇ ਦੀ ਗੱਲ ਕਰੀਏ, ਮੈਂ ਸਮਝਦਾ ਦਸ ਸਾਲ ਤੋਂ ਸਾਡੇ ਇਲਾਕੇ ਦਾ ਵਿਕਾਸ ਰੁਕਿਆ ਹੋਇਆ, ਕੋਈ ਵਿਕਾਸ ਨਹੀਂ ਹੋ ਰਿਹਾ, ਕੋਈ ਕੰਮ ਨਹੀਂ, ਕੋਈ ਕੁਛ ਨਹੀਂ। ਜੋ ਕਾਂਗਰਸ ਸਰਕਾਰ ਦੌਰਾਨ ਅਸੀਂ ਗ੍ਰਾਂਟਾਂ ਕੁਛ ਆਪਣੀਆਂ ਦਿੱਤੀਆਂ, ਡਿਵੈਲਪਮੈਂਟ ਕਰਾਈ ਆ, ਪਿਛਲੇ ਤਿੰਨ ਸਾਲ 'ਚ ਉਹ ਸਾਡੀ ਦਿੱਤੀਆਂ ਹੋਈਆਂ ਗ੍ਰਾਂਟਾਂ ਵੀ ਰੋਕ ਦਿੱਤੀਆਂ ਗਈਆਂ ਔਰ ਕੋਈ ਪੰਚਾਇਤਾਂ ਨੂੰ ਪੈਸੇ ਨਹੀਂ। ਸਰਪੰਚ ਉਹ ਰੋ ਰਹੇ ਆ। ਆ ਮੇਰੇ ਨਾਲ ਸਾਰੇ ਪਤਵੰਤੇ ਸਾਡੇ ਖੜੇ ਆ, ਸਰਪੰਚ ਸਾਹਿਬਾਨ, ਬਲਾਕ ਸੰਮਤੀ ਸਾਹਿਬਾਨ, ਇਹਨਾਂ ਨੂੰ ਪੁੱਛੋ, ਪਿੰਡਾਂ ਦਾ ਬੁਰਾ ਹਾਲ, ਤਰਾਹੀ ਤਰਾਹੀ ਹੋਈ ਪਈ।
ਤੇ ਜੋ ਹੁਣ ਪੰਜਾਬ ਸਰਕਾਰ ਨੇ ਜੋ ਧੱਕਾ ਕੀਤਾ ਕਿਸਾਨਾਂ ਦੇ ਨਾਲ, ਤੇ ਹੁਣ ਤੁਹਾਡੇ ਵੱਲੋਂ ਕੀ ਉਹਨਾਂ ਦੇ ਹਾਏ ਦਾ ਨਾਰਾ, ਕੀ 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 ਯੋਗਦਾਨ ਦੇਣ ਜਾ ਰਹੇ ਹੋ?
ਅਸੀਂ ਤਾਂ ਜੀ ਸਿਰਫ ਉਹਨਾਂ ਨਾਲ ਇੱਕ ਇਹ ਵਿਸ਼ਵਾਸ ਦਿਲਵਾਉਣਾ ਚਾਹੁੰਦੇ ਹਾਂ ਵੀ ਸਾਡੇ ਪੰਜਾਬ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ, ਉਹ ਸਾਡਾ ਕਿਸਾਨ, ਸਾਡਾ ਮਜ਼ਦੂਰ ਹੈ। ਅਸੀਂ ਉਹਨਾਂ ਦੇ ਨਾਲ ਖੜੇ ਹਾਂ ਤੇ ਉਹਨਾਂ ਦੀ ਜਿਹੜੀ ਔਖੀ ਘੜੀ 'ਚ ਜੋ ਸਾਡੇ ਕਿਸਾਨ ਵੀਰ, ਜੋ ਸਾਡੇ ਸਾਥੀ ਜਥੇਬੰਦੀਆਂ ਡਿਊਟੀ ਲਾਣਗੇ, ਉਹਨਾਂ ਨਾਲ ਹੁੰਮ ਹੁਮਾ ਕੇ ਜਿੱਥੇ ਜਿੱਥੇ ਉਹ ਧਰਨੇ ਵਾਸਤੇ ਕਹਿਣਗੇ, ਜੋ ਸੰਘਰਸ਼ ਵਾਸਤੇ ਕਹਿਣਗੇ, ਵੱਧ ਚੜ੍ਹ ਕੇ ਅਸੀਂ ਉਹਨਾਂ ਦੇ ਨਾਲ, ਸਾਡੀ ਪੰਜਾਬ ਦੀ ਲੀਡਰਸ਼ਿਪ ਰਾਜਾ ਵੜਿੰਗ ਜੀ, ਪ੍ਰਤਾਪ ਬਾਜਵਾ ਜੀ, ਸਾਰੇ ਇਸ ਟਾਈਮ ਕਿਸਾਨਾਂ ਦੇ ਨਾਲ ਖੜੇ ਆ।